ਹੈਲੋ, ਕੀ ਹਾਲ ਚਾਲ ਮਿੱਤਰੋ? I hope ਕਿ ਤੁਸੀਂ ਸਭ ਵਧੀਆ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਗਿਆਰਾਂ ਤਰੀਕ ਨੂੰ ਸਿੱਧੂ ਮੂਸੇਵਾਲੇ ਬਾਈ ਦਾ ਜਨਮ ਦਿਨ ਹੁੰਦਾ ਹੈਗਾ। ਕੁਝ ਵੀ ਕਹਿ ਲਓ, ਪਰ ਬਾਈ ਵਰਗੇ ਗਾਣੇ ਅੱਜ ਤੱਕ ਨਾ ਕਿਸੇ ਨੇ ਗਾਏ ਨੇ, ਨਾ ਕਿਸੇ ਨੇ ਗਾਉਣੇ ਨੇਗੇ, ਅਤੇ ਉਸ ਦੀ ਕਮੀ ਆਪਾਂ ਨੂੰ ਆਲਵੇਜ਼ ਮਹਿਸੂਸ ਹੁੰਦੀ ਰਹਿਣੀ ਹੈਗੀ। ਤੇ ਮੈਂ ਖੁਦ ਬਾਈ ਦਾ ਫੈਨ ਹੈਗਾ, ਅਤੇ ਜਿਹੜਾ ਜਿਹੜਾ ਬਾਈ ਦਾ ਫੈਨ ਹੈਗਾ, ਉਹਨਾਂ ਲਈ ਬਹੁਤ ਖੁਸ਼ੀ ਦੀ ਖਬਰ ਆ ਗਈ ਹੈਗੀ। ਜਿਵੇਂ ਕਿ ਸਿੱਧੂ ਮੂਸੇਵਾਲਾ ਅਫੀਸ਼ੀਅਲ ਪੇਜ ਤੇ ਉਹਨਾਂ ਦੇ ਫਾਦਰ ਸਾਹਿਬ ਬਲਕੌਰ ਸਿੰਘ ਨੇ ਸਟੋਰੀ ਲਾ ਕੇ ਅਤੇ ਪੋਸਟ ਪਾ ਕੇ ਸਾਂਝਾ ਕਰਿਆ ਗਾ ਕਿ ਗਿਆਰਾਂ ਤਰੀਕ ਨੂੰ ਉਹਨਾਂ ਦੀ ਈਪੀ ਆ ਰਹੀ ਹੈਗੀ, ਜਿਸ ਵਿੱਚ ਦੋ ਤੋਂ ਤਿੰਨ ਗਾਣੇ ਹੋਣਗੇ। ਆਏ ਨਹੀਂ ਪਤਾ, ਵੱਧ ਵੀ ਹੋ ਸਕਦੇ ਨੇ। ਬਾਕੀ ਆਏ ਤੋਂ ਪਤਾ ਲੱਗੂਗਾ ਗਾਣੇ ਕਿਸ ਤਰ੍ਹਾਂ ਦੇ ਹੋਣਗੇ। ਬਾਕੀ ਕਿਸ ਕਿਸ ਬਾਈਆਂ ਨੂੰ ਵੇਟ ਹੈਗੀ ਬਾਈ ਦੇ ਗਾਣਿਆਂ ਦੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਤੇ ਜਦੋਂ ਸਿੱਧੂ ਮੂਸੇਵਾਲੇ ਬਾਈ ਦਾ ਗਾਣਾ ਆਉਣਾ ਹੁੰਦਾ ਗਾ ਤੇ ਕਈ ਸਿੰਗਰ ਆਪਣੇ ਗਾਣਿਆਂ ਦੇ ਡੇਟਾਂ ਚੇਂਜ ਕਰ ਦਿੰਦੇ ਨੇ, ਦੇਖੋ ਇਸ ਤਰ੍ਹਾਂ। ਅਤੇ ਦੇਖੋ ਕਿਸ ਤਰ੍ਹਾਂ ਗੈਰੀ ਸੰਧੂ ਬਾਈ ਨੇ ਵੀ ਆਪਣੇ ਗਾਣਿਆਂ ਦੀ ਐਲਬਮ ਕੱਢਣੀ ਸੀਗੀ ਗਿਆਰਾਂ ਤਰੀਕ ਨੂੰ, ਦੇਖੋ ਕਿਸ ਤਰ੍ਹਾਂ ਗਾਣਿਆਂ ਦੀ ਡੇਟ ਚੇਂਜ ਕਰ ਲਈ ਹੈ।
ਵੈਸੇ ਤਾਂ ਮੇਰੀ ਐਲਬਮ ਦੀ ਕੌਣ ਵੇਟ ਕਰਦਾ ਹੋਣਾ। ਗਿਆਰਾਂ ਤਰੀਕ ਨੂੰ ਮੇਰੀ ਐਲਬਮ ਆ ਰਹੀ ਸੀ ਤੇ ਮੈਂ ਰੋਕ ਲਈ, ਹੁਣ ਉਹ ਗਿਆਰਾਂ ਨੂੰ ਨਹੀਂ ਆ ਰਹੀ, ਉਹ ਮੈਂ ਅਗਲੀ ਡੇਟ ਜਲਦੀ ਪਾਉਂਗਾ।